ਓ ਚਾਹੀਦੀ ਆ ਰੱਬਾ ਸਾਨੂੰ ਇਹੋ ਜਿਹੀ ਕੁੜੀ, ਕਿਰਪਾ ਕਰੋ ਜੀ ਕੋਈ ਵਾਹਿਗੁਰੂ ਜੀ। ਚਾਹੀਦੀ ਆ ਰੱਬਾ ਸਾਨੂੰ ਇਹੋ ਜਿਹੀ ਕੁੜੀ, ਕਿਰਪਾ ਕਰੋ ਜੀ ਕੋਈ ਵਾਹਿਗੁਰੂ ਜੀ। ਹਰ ਗੱਲ ਬੀਬੀ ਸਾਡੀ ਰਹੇ ਮੰਨਦੀ, ਦਵੇ ਨਾ ਉਹ ਕੰਮ ਨੂੰ ਜਵਾਬ ਤੋੜ ਕੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਉਹ ਬੋਲਣੇ ਨੂੰ ਛੁਰੀ ਵਾਂਗ ਹੋਵੇ ਤਿੱਖੀ ਨਾ, ਜ਼ਿਆਦਾ ਵੀ ਨਾ ਹੋਵੇ ਕਿਤੇ ਪੜ੍ਹੀ ਲਿਖੀ ਨਾ। ਬੋਲਣੇ ਨੂੰ ਛੁਰੀ ਵਾਂਗ ਹੋਵੇ ਤਿੱਖੀ ਨਾ, ਬਹੁਤੀ ਵੀ ਨਾ ਹੋਵੇ ਕਿਤੇ ਪੜ੍ਹੀ ਲਿਖੀ ਨਾ। ਹੋਵੇ ਜਮਾਂ ਸਾਊ ਜਿਹੀ ਉਹ ਮੇਰੇ ਵਰਗੀ, ਹੋਵੇ ਜਮਾਂ ਸਾਊ ਜਿਹੀ ਉਹ ਮੇਰੇ ਵਰਗੀ, ਭੱਜੀ ਭੱਜੀ ਆਵੇ ਮੇਰੇ ਅੱਧੇ ਬੋਲ ਤੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਉਹ ਕਰਦੀ ਆ ਮਰਜ਼ੀਆਂ ਪੀੜ੍ਹੀ ਅੱਜ ਦੀ, ਕਿਤੇ ਹੋਵੇ ਨਾ ਮੋਬਾਇਲ ਦਾ ਉਹ ਖਹਿੜਾ ਛੱਡਦੀ। ਕਰਦੀ ਆ ਮੰਨਦੀ ਆ ਪੀੜ੍ਹੀ ਅੱਜ ਦੀ, ਕਿਤੇ ਹੋਵੇ ਨਾ ਉਹ ਇੰਸਟਾ ਦਾ ਖਹਿੜਾ ਛੱਡਦੀ। ਉਹ ਅਸੀਂ ਦੋਵੇਂ ਸ਼ਾਮ ਨੂੰ ਘਰ ਵੜਦੇ, ਅਸੀਂ ਦੋਵੇਂ ਸ਼ਾਮ ਨੂੰ ਘਰ ਵੜਦੇ, ਵੇਖੀ ਜਾਵੇ ਬਾਰ ਬਾਰ ਬੂਹਾ ਖੋਲ੍ਹ ਕੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਉਹ ਫਿਰ ਜਾਵੇ ਮੇਰੀ ਮੰਮੀ ਨਾਲ ਹੱਸਦੀ, ਸਿਰ ਉੱਤੇ ਚੁੰਨੀ ਵੀ ਨਾ ਹੋਵੇ ਚੱਕਦੀ। ਫਿਰ ਜਾਵੇ ਮੇਰੀ ਬੇਬੇ ਨਾਲ ਹੱਸਦੀ, ਸਿਰ ਉੱਤੇ ਚੁੰਨੀ ਵੀ ਨਾ ਹੋਵੇ ਚੱਕਦੀ। ਇਹੋ ਜਿਹੀ ਪੜਾਂਜੀਆਂ 'ਚ ਆ ਜਾਵੇ ਜੇ ਕੋਈ, ਖੁੱਲ੍ਹ ਜਾਣੇ ਭਾਗ ਜਿਹਦੇ ਮਿੱਕੀ ਬੱਲ ਦੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ। ਇਹੋ ਜਿਹੀ ਕੁੜੀ ਆ ਮੇਰੀ ਬੇਬੇ ਭਾਲਦੀ, ਜਿਹੜੀ ਮੋਹ ਲਵੇ ਮਨ ਮਿੱਠਾ ਮਿੱਠਾ ਬੋਲ ਕੇ।